ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਦਸ। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਅੱਜ ਰਾਤ ਨੂੰ ਸੌਣ ਤੋਂ ਪਹਿਲਾਂ ਸਿਰਫ ਤਿੰਨ ਵਾਰੀ ਬੋਲੋ ਤੇ ਸਮਝੋ ਤੁਹਾਡਾ ਕੰਮ ਹੋ ਗਿਆ। ਸੋ ਕਿਹੜੀ ਚੀਜ਼ ਬੋਲਣੀ ਹੈ ਤੇ ਕਿਵੇਂ ਬੋਲਣੀ ਹੈ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਸੁਣਿਓ, ਸਮਝਿਓ ਤੇ ਉੱਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਜਿਹੜੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀਆਂ ਹੁੰਦੀਆਂ ਨਾ, ਇਹਨਾਂ ਵਿੱਚ ਸਭ ਤੋਂ ਵੱਡੀ ਚੀਜ਼ ਹੈ ਵਿਸ਼ਵਾਸ, ਜਿਹਨੂੰ ਆਪਾਂ ਅੰਗਰੇਜ਼ੀ 'ਚ ਬਲੀਵ ਕਹਿ ਦਿੰਦੇ ਹਾਂ। ਤੇ ਇਹਨਾਂ ਚੀਜ਼ਾਂ ਨੂੰ ਕਰਨ ਦਾ ਇੱਕ ਫਾਰਮੂਲਾ ਹੈ, ਬਲੀਵ, ਪ੍ਰੈਕਟਿਸ, ਲੈਟ ਗੋ ਤੇ ਰਿਪੀਟ। ਹੁਣ ਆਪਾਂ ਇੱਥੇ ਇਹਨਾਂ ਚੀਜ਼ਾਂ ਦਾ ਮਤਲਬ ਸਮਝਾਂਗੇ, ਇਹ ਫਾਰਮੂਲੇ ਦਾ ਮਤਲਬ ਸਮਝਾਂਗੇ। ਪਹਿਲਾਂ ਬਲੀਵ ਮਤਲਬ ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ ਵੀ ਇਹ ਚੀਜ਼ ਹੋਵੇਗੀ, ਠੀਕ ਹੈ। ਪ੍ਰੈਕਟਿਸ, ਦੇਖੋ ਕੋਈ ਵੀ ਚੀਜ਼ ਪ੍ਰੈਕਟਿਸ ਤੋਂ ਬਿਨਾਂ ਨਹੀਂ ਆਉਂਦੀ। ਜੇ ਤੁਸੀਂ law of attraction ਦਾ ਇਸਤੇਮਾਲ ਕਰਨਾ ਸ਼ੁਰੂ ਕੀਤਾ ਤੇ ਸ਼ੁਰੂ ਦੇ ਵਿੱਚ ਤੁਹਾਨੂੰ ਨਹੀਂ ਸਮਝ ਆ ਰਿਹਾ ਵੀ ਤੁਸੀਂ ਜੋ ਕਰ ਰਹੇ ਹੋ ਸਹੀ ਤਰੀਕੇ ਨਾਲ ਕਰ ਰਹੇ ਹੋ ਤੇ ਕਿੰਨੇ ਸਮੇਂ 'ਚ ਹੋਵੇਗਾ, ਕਿਉਂਕਿ ਦੇਖੋ ਜਦੋਂ ਆਪਾਂ ਪੜ੍ਹਨਾ ਸਟਾਰਟ ਕਰਦੇ ਹਾਂ, ਹਨਾ, ਆਪਾਂ A B C ਤੋਂ ਸਟਾਰਟ ਕਰਦੇ ਹਾਂ। ਇਹ ਤਾਂ ਨਹੀਂ ਹੈ ਵੀ ਆਪਾਂ ਇੱਕਦਮ ਪੜ੍ਹਨ ਲੱਗ ਜਾਂਦੇ ਹਾਂ। ਪਹਿਲਾਂ ਆਪਾਂ A B C ਤੋਂ ਸਟਾਰਟ ਕਰਦੇ ਹਾਂ, ਫਿਰ ਉਹ ਸਪੈਲਿੰਗਸ ਨੂੰ ਜੋੜਨਾ ਸਿੱਖਦੇ ਹਾਂ, ਫਿਰ ਉਹਨਾਂ ਨੂੰ ਬੋਲਣਾ ਸਿੱਖਦੇ ਹਾਂ। ਠੀਕ ਉਸੇ ਤੇ, ਲੇਕਿਨ ਉਹਦੇ ਲਈ ਆਪਾਂ ਕੀ ਕਰਦੇ ਹਾਂ, ਪ੍ਰੈਕਟਿਸ ਕਰਦੇ ਹਾਂ, ਫੇਰ ਹੀ ਆਪਾਂ ਇੱਕ ਦਿਨ ਜਾ ਕੇ ਪੂਰੇ ਉਹ 'ਚ ਮਾਹਿਰ ਹੁੰਨੇ ਹਾਂ ਪੜ੍ਹਨ ਦੇ ਵਿੱਚ। ਠੀਕ ਉਸੇ ਤਰੀਕੇ ਨਾਲ law of attraction ਦੇ ਵਿੱਚ ਬਲੀਵ ਬਹੁਤ ਜ਼ਰੂਰੀ ਆ, ਤੁਹਾਡਾ ਵਿਸ਼ਵਾਸ ਬਹੁਤ ਜ਼ਰੂਰੀ ਆ, ਤੇ ਦੂਸਰਾ ਪ੍ਰੈਕਟਿਸ ਤੁਸੀਂ ਕਰਨੀ ਆ, ਫੇਰ ਇਹ ਚੀਜ਼ਾਂ ਦੀ ਤੁਹਾਨੂੰ ਸਮਝ ਆਉਣੀ ਸ਼ੁਰੂ ਹੁੰਦੀ ਹੈ ਵੀ ਕਿਵੇਂ ਇਹ ਚੀਜ਼ਾਂ ਹੁੰਦੀਆਂ ਨੇ। ਤੇ ਲੈਟ ਗੋ, ਲੈਟ ਗੋ ਮਤਲਬ ਤੁਸੀਂ ਇਹ ਚੀਜ਼ਾਂ ਬੋਲੀਆਂ, law of attraction ਜਿਹੜੇ ਕੋਈ ਸ਼ਬਦ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ, ਤੁਸੀਂ ਬੋਲੇ ਤੇ ਉਹਨਾਂ ਨੂੰ ਛੱਡ ਦਿੱਤਾ, ਮਤਲਬ ਬਾਰ-ਬਾਰ ਫਿਰ ਉਸ ਬਾਰੇ ਸੋਚਿਆ ਨਹੀਂ ਵੀ ਕਦੋਂ ਹੋਵੇਗਾ, ਹੋਵੇਗਾ ਕਿ ਨਹੀਂ ਹੋਵੇਗਾ, ਕੀ ਇਹ ਸੱਚ ਹੈ, ਕੀ ਸੱਚੀ ਏਦਾਂ ਹੁੰਦਾ ਹੈ, ਇਹ ਚੀਜ਼ਾਂ ਨਹੀਂ ਸੋਚਣੀਆਂ। ਤੁਸੀਂ ਉਹਨੂੰ ਕੀ ਕਰ ਦੇਣਾ, ਕਹਿੰਦੇ ਹੁੰਦੇ ਨਾ, ਕਹਿੰਦੇ ਨੇਕੀ ਕਰ ਦਰਿਆ ਮੇ ਡਾਲ, ਮਤਲਬ ਭੁੱਲ ਜਾਓ। ਠੀਕ ਉਸੇ ਤਰੀਕੇ ਨਾਲ ਤੁਸੀਂ ਜੋ law of attraction ਦਾ ਇਸਤੇਮਾਲ ਕੀਤਾ ਨਾ, ਉਸ ਤੋਂ ਬਾਅਦ ਉਹਨੂੰ ਕਰਕੇ ਭੁੱਲ ਜਾਓ, ਠੀਕ ਹੈ। ਤੇ ਰਿਪੀਟ, ਰਿਪੀਟ ਮਤਲਬ ਹਰ ਰੋਜ਼ ਕਰਨਾ ਹੈ, ਠੀਕ ਹੈ। ਦਿਨ ਵਿੱਚ ਤੁਸੀਂ ਇੱਕ ਵਾਰ law of attraction ਦਾ ਇਸਤੇਮਾਲ ਕਰ ਲਿਆ, ਤੁਸੀਂ ਉਸ ਤੋਂ ਬਾਅਦ ਉਹਨੂੰ ਭੁੱਲ ਜਾਓ, ਅਗਲੇ ਦਿਨ ਉਹਦੀ ਫੇਰ ਉਹਨੂੰ ਰਿਪੀਟ ਕਰੋ, ਫੇਰ ਭੁੱਲ ਜਾਓ, ਫੇਰ ਅਗਲੇ ਦਿਨ ਰਿਪੀਟ ਕਰੋ। ਅੱਛਾ, ਇੱਕ ਚੀਜ਼ ਹੋਰ, ਕਈ ਲੋਕ ਇੱਦਾਂ ਦੇ ਵੀ ਨੇ ਜਿਨ੍ਹਾਂ ਨੇ ਮਤਲਬ law of attraction ਦਾ ਇਸਤੇਮਾਲ ਕੀਤਾ ਤੇ ਉਸੇ ਸਮੇਂ ਉਹਨਾਂ ਨੂੰ ਉਹਨਾਂ ਦਾ ਕੰਮ ਬਣ ਗਿਆ ਜਾਂ ਉਹਨਾਂ ਦਾ ਮੰਨ ਲਓ ਜੋ ਉਹ ਸੋਚ ਰਹੇ ਸੀ ਉਹ ਚੀਜ਼ ਹੋ ਗਈ। ਤੇ ਕਈ ਲੋਕ ਇੱਦਾਂ ਦੇ ਵੀ ਉਹਨਾਂ ਨੂੰ ਕਾਫੀ ਸਮਾਂ ਵੀ ਲੱਗ ਜਾਂਦਾ। ਇਹਦੇ ਪਿੱਛੇ ਕਾਰਨ ਕੀ ਹੈ? ਇਹਦੇ ਪਿੱਛੇ ਕਾਰਨ ਸਾਡਾ ਵਿਸ਼ਵਾਸ ਹੈ। ਦੇਖੋ, ਜਿਹੜੇ ਸੰਤ ਮਹਾਂਪੁਰਸ਼ ਹੈ ਹਨਾ, ਉਹ ਗੁਰੂ ਨਾਲ, ਪਰਮਾਤਮਾ ਨਾਲ ਕਿਹੜੀ ਚੀਜ਼ ਦੇ ਜ਼ਰੀਏ ਜੁੜਦੇ ਨੇ? ਦਿਮਾਗ ਦੇ ਜ਼ਰੀਏ। ਤਾਂ ਦਿਮਾਗ ਵਿੱਚ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਸਾਨੂੰ ਪਰਮਾਤਮਾ ਨਾਲ ਜੋੜ ਦਿੰਦੀ ਹੈ? ਇਸੇ ਕਰਕੇ ਮੈਂ ਤੁਹਾਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਵੀ ਸਾਡੇ ਦਿਮਾਗ ਵਿੱਚ ਇੱਕ ਇਹੋ ਜਿਹੀ ਪਾਵਰ ਹੈ, ਇੱਕ ਇਹੋ ਜਿਹੀ ਸ਼ਕਤੀ ਹੈ ਜਿਹੜੀ ਸਾਨੂੰ ਰੱਬ ਨਾਲ ਵੀ ਜੋੜਦੀ ਹੈ, ਜੋ ਸਾਨੂੰ ਮਤਲਬ ਕਿ ਇਹ ਸਮਝ ਲਓ ਵੀ ਸਾਨੂੰ ਕਾਮਯਾਬ ਬਣਾਉਣ ਵਿੱਚ ਵੀ ਉਹ ਇੱਕ ਨੰਬਰ ਵਨ ਮਾਹਿਰ ਹੈ। ਤੇ ਜੇ ਅਸੀਂ ਕਹੀਏ ਵੀ ਅੱਜ ਅਸੀਂ ਸਾਡੀ ਜ਼ਿੰਦਗੀ ਖਰਾਬ ਹੋ ਗਈ ਜਾਂ ਅਸੀਂ ਦੁੱਖ ਬਹੁਤ ਕੱਟ ਰਹੇ ਹਾਂ, ਤਾਂ ਉਹਦੇ ਪਿੱਛੇ ਵੀ ਉਹੀ ਹੈ। ਠੀਕ ਹੈ, ਇਹ ਕਿਵੇਂ ਹੈ, ਉਹਦੇ ਪਿੱਛੇ ਕਿਵੇਂ ਹੈ, ਪਹਿਲਾਂ ਆਪਾਂ ਇਹਨੂੰ ਸਮਝਦੇ ਹਾਂ। ਜਿਵੇਂ ਮੰਨ ਲਓ ਹੁਣ ਤੁਸੀਂ ਆਪਣੀ ਗੱਲ ਕਰੋ, ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਸੋਚਿਆ, ਸੋਚ ਰਹੇ ਹੋ ਕਿ ਮੈਂ ਆਹ ਕੰਮ ਕਰਨਾ ਹੈ, ਤੁਸੀਂ ਮਤਲਬ ਉਸ ਕੰਮ ਨੂੰ ਕਰਨ ਦੇ ਕਾਫੀ ਤਰੀਕੇ ਸੋਚੇ, ਤੁਸੀਂ ਰਾਏ ਕੀਤੀ ਆਪਦੇ ਪਰਿਵਾਰ ਦੇ ਨਾਲ ਵੀ ਮੈਂ ਆਹ ਕੰਮ ਕਰਨਾ ਚਾਹੁੰਦਾ, ਤੁਹਾਡੇ ਮਨ ਵਿੱਚ ਚੱਲ ਰਿਹਾ ਕਿਤੇ ਨਾ ਕਿਤੇ, ਹਨਾ, ਚਾਹੇ ਤੁਸੀਂ ਹੋਰ ਕੋਈ ਜੌਬ ਕਰ ਰਹੇ ਹੋ, ਚਾਹੇ ਤੁਸੀਂ ਕੋਈ ਹੋਰ ਕੰਮ ਵੀ ਕਰ ਰਹੇ ਹੋ, ਪਰ ਉਹਦੇ ਨਾਲ ਨਾਲ ਨਾ ਤੁਸੀਂ ਦਿਮਾਗ ਵਿੱਚ ਇਹ ਚੀਜ਼ ਬਾਰ-ਬਾਰ ਸੋਚਦੇ ਹੋ ਵੀ ਮੈਂ ਆਹ ਕੰਮ ਕਰਨਾ ਹੈ, ਆਹ ਕੰਮ ਕਰਨਾ ਹੈ, ਤੇ ਫਿਰ ਤੁਸੀਂ ਇੱਕ ਦਿਨ ਉਹ ਕੰਮ ਸੱਚੀ ਕਰਨ ਲੱਗ ਜਾਂਦੇ ਹੋ। ਠੀਕ ਹੈ, ਤੇ ਦੂਸਰੇ ਪਾਸੇ ਇੱਕ ਚੀਜ਼ ਹੋਰ ਤੁਹਾਨੂੰ ਦੱਸਦੀ ਹਾਂ, ਤੁਸੀਂ ਸਵੇਰੇ ਉੱਠਣ ਸਾਰ ਉਹੀ ਹਾਈ ਬੂ, ਹਾਈ ਬੂ ਮਤਲਬ ਉੱਠਦੇ ਸਾਰ ਅੱਜ ਕਿਵੇਂ ਹੋਵੇਗਾ, ਅੱਜ ਆਹ ਕੰਮ ਬਣੇਗਾ ਕਿ ਨਹੀਂ ਬਣੇਗਾ, ਅੱਜ ਇੱਕ ਹੋਰ ਟੈਨਸ਼ਨ ਹੈ, ਅੱਜ ਆਹ ਕੰਮ ਕਰਨਾ ਹੈ, ਪਤਾ ਨਹੀਂ ਕੀ ਬਣੇਗਾ, ਪਤਾ ਨਹੀਂ ਫਲਾਨਾ ਬੰਦਾ ਮੰਨੇਗਾ ਕਿ ਮੰਨੇਗਾ, ਨਹੀਂ ਮੰਨੇਗਾ, ਪਤਾ ਨਹੀਂ ਪੈਸਾ ਪ੍ਰਬੰਧ ਹੋਏਗਾ ਕਿ ਨਹੀਂ ਹੋਏਗਾ, ਹਾਏ ਅੱਜ ਕਿਸ਼ਤ ਭਰਨੀ ਹੈ, ਹਾਏ ਉਹ ਕਿੱਥੋਂ ਭਰਾਂਗੇ। ਕੀ ਸਵੇਰੇ ਉੱਠਦੇ ਸਾਰੀਆਂ ਚੀਜ਼ਾਂ ਕਰਦੇ ਹੋ? ਤਾਂ ਸੱਚ ਦੱਸਿਓ ਫਿਰ ਜ਼ਿੰਦਗੀ ਦੇ ਵਿੱਚ ਤੁਹਾਡੇ ਹਰ ਰੋਜ਼ ਮੁਸ਼ਕਲਾਂ ਵੱਧ ਰਹੀਆਂ ਨਾ? ਜੇ ਵੱਧ ਰਹੀਆਂ ਤਾਂ ਹਾਂ ਕਰਕੇ ਕਮੈਂਟ ਦੱਸਿਓ। ਤਾਂ ਇਹਦਾ ਕਾਰਨ ਪਤਾ ਕੀ ਹੈ? ਇਹਦਾ ਕਾਰਨ ਹੈ ਕਿਉਂਕਿ ਤੁਸੀਂ ਹਰ ਰੋਜ਼ ਉਸ ਚੀਜ਼ ਬਾਰੇ ਸੋਚ ਰਹੇ ਹੋ, ਬੜੇ ਪਿਆਰ ਨਾਲ ਸੋਚ ਰਹੇ ਹੋ, ਤੇ ਜਿਹੜੀ ਚੀਜ਼ ਨੂੰ ਤੁਸੀਂ ਬੜੇ ਪਿਆਰ ਨਾਲ ਕਰ ਰਹੇ ਹੋ ਨਾ, ਤਾਂ ਤੁਹਾਡਾ ਜਿਹੜਾ ਦਿਮਾਗ ਹੈ ਉਹਦੇ ਵਿੱਚ ਜਿਹੜੀ ਉਹ ਸ਼ਕਤੀ ਹੈ, ਉਹ ਸ਼ਕਤੀ ਕਿਹੜੀ ਹੈ? ਸਬਕੌਂਸ਼ੀਅਸ ਮਾਈਂਡ। ਤੇ ਉਹ ਸ਼ਕਤੀ ਸਾਡੀ ਫੀਲਿੰਗਸ ਨੂੰ, ਸਾਡੀਆਂ ਭਾਵਨਾਵਾਂ ਨੂੰ ਸਮਝਦੀ ਹੈ। ਜਿਹੜੀਆਂ ਭਾਵਨਾ ਭਾਵਨਾਵਾਂ ਕੀ ਹੁੰਦੀਆਂ? ਜਿਵੇਂ ਮੰਨ ਲਓ ਆਪਾਂ ਖੁਸ਼ ਹਾਂ, ਕੋਈ ਆਪਣਾ ਕੰਮ ਬਣ ਗਿਆ ਤੇ ਆਪਾਂ ਖੁਸ਼ ਹਾਂ, ਤੇ ਫਿਰ ਉਸ ਸਮੇਂ ਆਪਾਂ ਅੰਦਰੋਂ ਵੀ ਖੁਸ਼ੀ ਮਹਿਸੂਸ ਕਰਦੇ ਹਾਂ ਨਾ। ਜਿਵੇਂ ਕਈ ਵਾਰੀ ਆਪਾਂ ਨੂੰ ਸਿਆਣੇ ਨਹੀਂ ਕਹਿੰਦੇ ਵੀ ਕਿਸੇ ਕੋਈ ਬੰਦਾ ਅੰਦਰੋਂ ਖੁਸ਼ ਹੋਵੇ ਤਾਂ ਉਹਦੇ ਚਿਹਰੇ ਤੇ ਦਿਖਦਾ, ਕੋਈ ਬੰਦਾ ਅੰਦਰੋਂ ਉਦਾਸ ਹੋਵੇ ਤਾਂ ਉਹਦੇ ਚਿਹਰੇ ਤੇ ਦਿਖਦਾ। ਕਿਸੇ ਬੰਦੇ ਨੂੰ ਦਰਦ ਹੋ ਰਿਹਾ ਹੋਵੇ ਨਾ, ਇੱਥੋਂ ਤੱਕ ਕਿ ਮੈਡੀਕਲ ਦੇ ਵਿੱਚ ਵੀ ਜਦੋਂ ਆਪਣੀ ਟ੍ਰੇਨਿੰਗ ਹੁੰਦੀ ਹੈ ਨਾ ਨਰਸਾਂ ਡਾਕਟਰਾਂ ਦੀ, ਤਾਂ ਉੱਥੇ ਵੀ ਇਹ ਚੀਜ਼ ਸਮਝਾਈ ਜਾਂਦੀ ਆ ਵੀ ਜਿਹੜਾ ਪੇਨ ਹੈ ਨਾ ਉਹ ਪੇਸ਼ੈਂਟ ਦੇ ਜਿਹੜਾ ਚਿਹਰੇ ਤੇ ਨਜ਼ਰ ਆਉਂਦਾ ਹੁੰਦਾ। ਕਿਉਂ? ਕਿਉਂਕਿ ਦਰਦ ਜਿਹੜਾ ਆਪਾਂ ਤੋਂ ਝੱਲਿਆ ਨਹੀਂ ਜਾਂਦਾ, ਉਹ ਆਪਣੇ ਚਿਹਰੇ ਤੇ ਸਾਫ਼ ਝਲਕਦਾ ਵੀ ਬੰਦਾ ਤਕਲੀਫ ਦੇ ਵਿੱਚ ਹੈ।
ਠੀਕ ਉਸੇ ਉਹ ਭਾਵਨਾਵਾਂ ਵੀ ਜੋ ਸਾਨੂੰ ਅੰਦਰੋਂ ਮਹਿਸੂਸ ਹੋ ਰਿਹਾ, ਉਹ ਅਸੀਂ ਚਿਹਰੇ ਤੇ ਲੈ ਆਉਂਦੇ ਹਾਂ, ਉਹ ਸਾਡੇ ਐਕਸਪ੍ਰੈਸ਼ਨ 'ਚ ਆਉਂਦਾ। ਠੀਕ ਉਸੇ ਤਰੀਕੇ ਨਾਲ ਜੇ ਅਸੀਂ ਦੁਖੀ ਹਾਂ, ਅੰਦਰੋਂ ਭਾਵਨਾ ਸਾਡੇ ਕੀ ਹੈ, ਦੁੱਖ ਦੀ ਹੈ, ਤਾਂ ਸਾਡਾ ਸਬਕੌਂਸ਼ੀਅਸ ਮਾਈਂਡ ਸਾਡੀ ਭਾਵਨਾ ਨੂੰ ਸਮਝ ਜਾਂਦਾ। ਤੇ ਜੇ ਅਸੀਂ ਖੁਸ਼ ਹਾਂ, ਹਨਾ, ਤੇ ਅਸੀਂ ਟੈਨਸ਼ਨ ਮੁਕਤ ਹਾਂ, ਅਸੀਂ ਮਤਲਬ ਕੋਈ ਟੈਨਸ਼ਨ ਨਹੀਂ ਲੈਂਦੇ, ਅਸੀਂ ਬੇਫਿਕਰ ਹਾਂ ਵੀ ਸਭ ਕੁਝ ਠੀਕ ਹੋਏਗਾ, ਉਹ ਵੀ ਇੱਕ ਭਾਵਨਾ ਹੈ, ਤੇ ਉਹ ਭਾਵਨਾ ਨੂੰ ਵੀ ਸਾਡਾ ਸਬਕੌਂਸ਼ੀਅਸ ਮਾਈਂਡ ਸਮਝਦਾ ਤੇ ਫਿਰ ਉਹ ਸਾਡੀ ਭਾਵਨਾ ਦੇ ਮੁਤਾਬਿਕ ਹੀ ਕੰਮ ਕਰਦਾ। ਜੇ ਅਸੀਂ ਦੁੱਖ ਦੀ ਭਾਵਨਾ ਉਹਨੂੰ ਸਮਝਾਵਾਂਗੇ ਤਾਂ ਉਹ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਲੈ ਕੇ ਆਉਂਦਾ। ਜੇ ਉਹਨੂੰ ਅਸੀਂ ਖੁਸ਼ੀ ਤੇ ਸੁੱਖ ਦੀ ਤੇ ਸਭ ਕੁਝ ਠੀਕ ਹੋਣ ਦੀ ਭਾਵਨਾ ਸਮਝਾਵਾਂਗੇ ਤਾਂ ਫਿਰ ਉਹ ਉਹੀ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੰਦਾ। ਜੇ ਮੈਂ ਤੁਹਾਨੂੰ ਬਾਰ-ਬਾਰ ਇੱਕ ਚੀਜ਼ ਜ਼ੋਰ ਪਾਇਆ ਕਿ ਸਾਡਾ ਦਿਮਾਗ ਬਹੁਤ ਵੱਡੀ ਇਹਦੇ ਵਿੱਚ ਪਾਵਰ ਹੈ, ਬਹੁਤ ਕੁਝ ਕਰ ਸਕਦਾ ਹੈ। ਇਹਨੂੰ ਸਿਰਫ ਇੱਕ ਮਾਸ ਦਾ ਟੁਕੜਾ ਜਾਂ ਇੱਕ ਦਿਮਾਗ ਨਾ ਸਮਝੋ, ਠੀਕ ਹੈ। ਜਿਹੜੇ ਰਿਸ਼ੀ ਮੁਨੀ ਸੰਤ ਮਹਾਂਪੁਰਸ਼ ਹੋਏ ਨੇ, ਉਹਨਾਂ ਨੇ ਵੀ ਜਦੋਂ ਧਿਆਨ ਟਿਕਾਇਆ ਤਾਂ ਦੇਖੋ ਤੁਸੀਂ, ਉਹਨਾਂ ਨੇ ਵੀ ਇੱਥੇ ਧਿਆਨ ਟਿਕਾਇਆ, ਉਹਨਾਂ ਨੇ ਵੀ ਦਿਮਾਗ ਦੇ ਜ਼ਰੀਏ ਗੁਰੂ ਨਾਲ ਆਪਣੇ ਆਪ ਨੂੰ ਜੋੜਿਆ। ਦੇਖੋ, ਜੇ ਸਾਡਾ ਦਿਮਾਗ ਸਾਡੇ ਕੰਟਰੋਲ ਦੇ ਵਿੱਚ ਆ ਜਾਵੇ ਨਾ, ਤਾਂ ਸਾਰੀ ਸਮਝ ਲਓ, ਇਹ ਸਮਝ ਲਓ ਵੀ ਅਸੀਂ ਸਾਰੀ ਦੁਨੀਆ ਜਿੱਤ ਲਈ, ਅਸੀਂ ਸਾਰੀ ਦੁਨੀਆ ਨੂੰ ਆਪਣੇ ਕੰਟਰੋਲ 'ਚ ਕਰ ਸਕਦੇ ਹਾਂ ਜੇ ਸਾਡਾ ਦਿਮਾਗ ਸਾਡੇ ਕੰਟਰੋਲ 'ਚ ਆ ਜਾਵੇ। ਪਰ ਪ੍ਰੋਬਲਮ ਇਹ ਹੈ ਵੀ ਦਿਮਾਗ ਸਾਡੇ ਕੰਟਰੋਲ ਵਿੱਚ ਛੇਤੀ ਨਹੀਂ ਆਉਂਦਾ, ਤੇ ਇਹਦੇ ਲਈ ਕੀ ਕਰਨਾ ਪੈਂਦਾ? ਪ੍ਰੈਕਟਿਸ ਕਰਨੀ ਪੈਂਦੀ ਹੈ। ਦੇਖੋ, ਜਿਹੜੇ ਰਿਸ਼ੀ ਮੁਨੀ ਸੰਤ ਮਹਾਂਪੁਰਸ਼ ਆ ਹਨਾ, ਉਹ ਕੀ ਕਰਦੇ ਨੇ? ਉਹ ਦਿਮਾਗ ਨੂੰ ਕੰਟਰੋਲ 'ਚ ਕਰਨਾ ਸਿੱਖ ਜਾਂਦੇ ਨੇ। ਇਸੇ ਕਰਕੇ ਤਾਂ ਉਹ ਹਰ ਸਮੇਂ ਸ਼ਾਂਤ ਰਹਿੰਦੇ ਨੇ, ਇਸੇ ਕਰਕੇ ਤਾਂ ਉਹ ਹਰ ਸਮੇਂ ਖੁਸ਼ ਰਹਿੰਦੇ ਨੇ, ਚਿੰਤਾਵਾਂ ਤੋਂ ਮੁਕਤ ਰਹਿੰਦੇ ਨੇ ਤੇ ਹਰ ਇੱਕ ਚੀਜ਼ ਨੂੰ ਗੁਰੂ ਸਾਹਿਬ ਤੇ ਪਰਮਾਤਮਾ ਤੇ ਛੱਡ ਦਿੰਦੇ ਨੇ। ਉਹਨਾਂ ਨੂੰ ਕਦੇ ਇਹ ਨਹੀਂ ਹੁੰਦਾ ਵੀ ਮੇਰੇ ਕੋਲ ਆਹ ਚੀਜ਼ ਨਹੀਂ ਆ, ਆਹ ਚੀਜ਼ ਨਹੀਂ, ਉਹ ਇਹਨਾਂ ਚੀਜ਼ਾਂ ਦਾ ਫਿਕਰ ਹੀ ਨਹੀਂ ਕਰਦੇ। ਤੇ ਉਹ ਦੇਖੋ ਤੁਸੀਂ, ਉਹ ਬਿਮਾਰੀਆਂ ਤੋਂ ਵੀ ਮੁਕਤ ਹੁੰਦੇ ਨੇ, ਹੈ ਨਾ। ਰੀਜ਼ਨ ਕੀ ਹੈ ਕਿ ਉਹ ਆਪਣੇ ਦਿਮਾਗ ਨੂੰ ਕੰਟਰੋਲ ਕਰਨਾ ਸਿੱਖ ਜਾਂਦੇ ਨੇ। ਤੇ ਜੇ ਆਪਾਂ ਪ੍ਰੈਕਟਿਸ ਕਰਦੇ ਰਹੀਏ, law of attraction ਦੇ ਜ਼ਰੀਏ ਇਸਤੇਮਾਲ ਕਰਦੇ ਰਹੀਏ ਇਹਨਾਂ ਚੀਜ਼ਾਂ ਦਾ, ਤਾਂ ਫਿਰ ਜਿਹੜਾ ਹੈਗਾ ਤੇ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਹਾਸਿਲ ਕਰ ਸਕਦੇ ਹਾਂ। ਤੇ ਤੁਸੀਂ ਬੋਲਣਾ ਕੀ ਹੈ ਰਾਤ ਦੇ ਸਮੇਂ? ਤੁਸੀਂ ਰਾਤ ਦੇ ਸਮੇਂ ਹਮੇਸ਼ਾ ਧੰਨਵਾਦ ਸ਼ੁਕਰਾਨਾ ਕਰਕੇ ਸੋਇਆ ਕਰੋ ਹਮੇਸ਼ਾ, ਕਿਉਂਕਿ ਜਿੰਨਾ ਤੁਸੀਂ ਪਰਮਾਤਮਾ ਦਾ, ਜਿੰਨਾ ਤੁਸੀਂ ਯੂਨੀਵਰਸ ਦਾ ਧੰਨਵਾਦ ਕਰੋਗੇ, ਸ਼ੁਕਰਾਨਾ ਕਰੋਗੇ, ਉਨੀ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ, ਦੇਖੋ ਜਦੋਂ ਆਪਾਂ ਕਿਸੇ ਦਾ ਧੰਨਵਾਦ ਕਰਦੇ ਹਾਂ ਤਾਂ ਉਦੋਂ ਭਾਵਨਾ ਆਪਣੇ ਅੰਦਰ ਖੁਸ਼ੀ ਦੀ ਹੁੰਦੀ ਹੈ ਨਾ। ਜਿਵੇਂ ਮੰਨ ਲਓ ਕਿਸੇ ਨੇ ਗਿਫਟ ਆਪਾਂ ਨੂੰ ਦਿੱਤਾ ਤੇ ਆਪਾਂ ਅੰਦਰੋਂ ਖੁਸ਼ ਹੋ ਕੇ ਕਹਿੰਦੇ ਆ ਵੀ ਹਾਂ ਇਹਨੇ ਮੈਨੂੰ ਗਿਫਟ ਦਿੱਤਾ, ਆਪਾਂ ਉਹਦਾ ਸ਼ੁਕਰਾਨਾ ਕਰਦੇ ਹਾਂ, ਅੰਦਰੋਂ ਆਪਾਂ ਖੁਸ਼ ਹੁੰਦੇ ਹਾਂ। ਤੇ ਉਹ ਭਾਵਨਾ ਸਾਡੀ ਜਿਹੜਾ ਸਾਡਾ ਦਿਮਾਗ ਬਹੁਤ ਛੇਤੀ ਸਮਝਦਾ, ਸਭ ਤੋਂ ਪਹਿਲਾਂ ਸਾਡੀ ਭਾਵਨਾ ਨੂੰ ਸਮਝਦਾ ਉਹ ਸਬਕੌਂਸ਼ੀਅਸ ਮਾਈਂਡ। ਤੇ ਜਦੋਂ ਆਪਾਂ ਸ਼ੁਕਰਾਨਾ ਕਰਾਂਗੇ, ਆਪਾਂ ਖੁਸ਼ ਹੋ ਕੇ ਹਨਾ ਸ਼ੁਕਰਾਨਾ ਕਰਾਂਗੇ, ਤਾਂ ਉਹ ਸਾਡੀ ਭਾਵਨਾ ਨੂੰ ਸਮਝੇਗਾ ਤੇ ਉਹ ਸਮਝੇਗਾ ਵੀ ਜਿਹੜੀ ਇਹ ਚੀਜ਼ ਹੈ ਤੇ ਖੁਸ਼ ਹੈ ਤੇ ਇਹਨੂੰ ਇਦਾਂ ਦੀਆਂ ਚੀਜ਼ਾਂ ਹੋਰ ਚਾਹੀਦੀਆਂ ਨੇ, ਤੇ ਫਿਰ ਉਹ ਉਦਾਂ ਦੀਆਂ ਚੀਜ਼ਾਂ ਸਾਡੀ ਜ਼ਿੰਦਗੀ ਵਿੱਚ ਹੋਰ ਵੀ ਜ਼ਿਆਦਾ ਲੈ ਕੇ ਆਵੇਗਾ।
ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।